ਲਓ ਜੀ, ਆਪਾਂ ਤੋੜ ਕੇ ਲੈ ਆਏ ਆ ਕੜ੍ਹੀ ਪੱਤਾ ਬਾਹਰੋਂ। ਮੀਂਹ ਪੈ ਰਿਹਾ ਬਾਹਰ ਬਹੁਤ, ਤੇ ਤਾਂ ਕਰਕੇ ਮੈਂ ਟਾਹਣੀਆਂ ਤੋੜ ਕੇ ਲੈ ਆਈ ਹਾਂ। ਇੰਨੀਆਂ ਕੁ ਮੈਨੂੰ ਚਾਹੀਦੀਆਂ, ਇਹਦੇ ਕਾਫੀ ਪੱਤੇ ਬਣ ਜਾਣੇ ਵਧੀਆ। ਜਿੰਨੇ ਮੈਨੂੰ ਚਾਹੀਦੇ ਆ ਨਾ, ਓਨੇ ਪੱਤੇ ਬਣ ਜਾਣਗੇ। ਪਿੱਕੂ ਅੱਧਾ ਪੌਣਾ ਬਣ ਜਾਣਾ ਇਹਦੇ ਨਾਲ। ਮਤਲਬ ਜਦੋਂ ਆਪਾਂ ਇਹਨੂੰ ਇੱਦਾਂ ਭੋਰ ਲੈਣਾ ਆ ਸਾਰਿਆਂ ਨੂੰ ਤੋੜ ਕੇ, ਫਿਰ ਇਹਨਾਂ ਨੂੰ ਟਾਹਣੀਆਂ ਨੂੰ ਤੇ ਇਹਨਾਂ ਨੂੰ ਬਹੁਤ ਧਿਆਨ ਦੇ ਨਾਲ ਇਹਦਾ ਬਣਾਉਣਾ ਤੇਲ। ਆਪਾਂ ਪਹਿਲਾਂ ਵੀ ਬਣਾਇਆ ਸੀ, ਉਹਦੀ ਫੁੱਲ ਵੀਡੀਓ ਆਪਣੇ ਚੈਨਲ ਤੇ ਹੈਗੀ ਆ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਨੂੰ ਕਿਸੇ ਨੇ ਕਿਹਾ ਸੀਗਾ ਬਣਾਉਣ ਵਾਸਤੇ, ਤੇ ਉਹਦੀ ਆਪਾਂ ਲੱਗੇ ਸੀ ਤਿਆਰੀ ਕਰਨ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਨ। ਦਿਲ ਕਰਦਾ ਹੁੰਦਾ ਨਾ ਹਰ ਗੱਲ ਤੁਹਾਡੇ ਨਾਲ ਸ਼ੇਅਰ ਕਰੀਏ, YouTube family ਨਾਲ, ਪਿਆਰੀ ਸੋਹਣੀ YouTube family ਦੇ ਨਾਲ। ਤੇ ਇਹ ਆਪਾਂ ਦੁਬਾਰਾ ਲੱਗੇ ਸੀ ਤੇਲ ਬਣਾਉਣ, ਤੇ ਇਹਦੇ ਵਿੱਚ ਆਪਾਂ ਨੂੰ ਕੋਲ ਹੈਗਾ ਪਿਓਰ ਇਟਾਲੀਅਨ ਤੇਲ, ਪਿਓਰ ਗਰੀ ਦਾ ਤੇਲ, ਨਾਰੀਅਲ ਤੇਲ, ਜਾਣੀ ਹਜ਼ੂਰ ਸਾਹਿਬ ਵਾਲਾ। ਤੇ ਉਹ ਪਾ ਕੇ ਆਪਾਂ ਬਣਾਇਆ ਸੀਗਾ। ਤੇ ਅੱਗੇ ਆਪਾਂ ਜਿਹੜਾ ਬਣਾਇਆ ਸੀ, ਉਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਹੋਰ ਵੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ, ਤੇ ਜਿਹੜੀਆਂ ਆਪਣੇ ਚੈਨਲ ਤੇ ਹੈਗੀ ਫੁੱਲ ਵੀਡੀਓ, ਉਹ ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਹਜੇ ਇਹ ਬਿਲਕੁਲ ਸਾਫ਼ ਆ ਮੀਂਹ ਪਿਆ ਕਰਕੇ, ਫਿਰ ਵੀ ਮੈਂ ਇਹਨੂੰ ਇੱਕ ਵਾਰੀ ਦੁਬਾਰਾ ਧੋ ਕੇ ਬਹੁਤ ਹੀ ਧਿਆਨ ਦੇ ਨਾਲ ਇਹਨੂੰ ਬਣਾਇਆ ਜਾਂਦਾ। ਤੇ ਇਸ ਕਰਕੇ ਵੀ ਮੈਂ ਤੁਹਾਡੇ ਨਾਲ ਲੱਗੀ ਸੀ ਵੀਡੀਓ ਸ਼ੇਅਰ ਕਰਨ। ਧੰਨਵਾਦ ਜੀ। ਤੇ ਤੁਸੀਂ ਦੱਸਿਓ ਉਹ ਵੀਡੀਓ ਦੇਖ ਕੇ ਕਿ ਤੁਹਾਨੂੰ ਉਹ ਤੇਲ ਕਿਵੇਂ ਦਾ ਲੱਗਿਆ। ਬਹੁਤ ਬਹੁਤ ਧੰਨਵਾਦ ਜੀ।